ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦਾ ਮੌਸਮ ਬਦਲਿਆ ਬਦਲਿਆ ਹੈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਕਿਉਂਕਿ ਪਿਛਲੇ 1 ਘੰਟੇ ਤੋਂ ਇੱਥੇ ਬਰਸਾਤ ਹੋ ਰਹੀ ਹੈ, ਲਗਾਤਾਰ ਚਮਾਚਮ ਬਰਸਾਤ ਹੈ, ਬਹੁਤ ਤੇਜ਼। ਮੇਰੇ ਮਗਰ ਵੇਖ ਰਹੇ ਹੋ ਕਿ ਬਾਛੜਾਂ ਪੈ ਰਹੀਆਂ ਨੇ, ਲੋਕ ਖੁਸ਼ ਨੇ। ਫਸਲਾਂ ਵਾਸਤੇ ਵੀ ਇਹ ਬਰਸਾਤ ਬਹੁਤ ਵਧੀਆ ਹੈਗੀ ਹੈ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੱਸ ਦਈਏ ਦੋਸਤੋ ਕਿ ਪ੍ਰਸ਼ਾਸਨ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਕਿ 40 ਕਿਲੋਮੀਟਰ ਤੋਂ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ ਤੇ ਬਰਸਾਤ ਆਉਣ ਦੀ ਸੰਭਾਵਨਾ ਦੱਸੀ ਗਈ ਸੀ। ਜੋ ਪ੍ਰਸ਼ਾਸਨ ਦੀ ਭਵਿੱਖਬਾਣੀ ਸੀ, ਉਹਦੇ ਉੱਪਰ ਇਹ ਗੱਲ ਖਰੀ ਉਤਰੀ ਤੇ ਇਸ ਵਕਤ ਬਰਸਾਤ ਦਾ ਲੋਕ ਆਨੰਦ ਵੀ ਮਾਣ ਰਹੇ ਆ। ਅਸੀਂ ਵੀ ਆਨੰਦ ਮਾਣ ਰਹੇ ਹਾਂ ਤੇ ਤੁਸੀਂ ਵੀ ਆਨੰਦ ਮਾਣੋ ਤੇ ਸੁਹਾਣੇ ਮੌਸਮ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦਾ ਮੌਸਮ ਬਦਲਿਆ ਬਦਲਿਆ ਹੈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਕਿਉਂਕਿ ਪਿਛਲੇ 1 ਘੰਟੇ ਤੋਂ ਇੱਥੇ ਬਰਸਾਤ ਹੋ ਰਹੀ ਹੈ, ਲਗਾਤਾਰ ਚਮਾਚਮ ਬਰਸਾਤ ਹੈ, ਬਹੁਤ ਤੇਜ਼। ਮੇਰੇ ਮਗਰ ਵੇਖ ਰਹੇ ਹੋ ਕਿ ਬਾਛੜਾਂ ਪੈ ਰਹੀਆਂ ਨੇ, ਲੋਕ ਖੁਸ਼ ਨੇ। ਫਸਲਾਂ ਵਾਸਤੇ ਵੀ ਇਹ ਬਰਸਾਤ ਬਹੁਤ ਵਧੀਆ ਹੈਗੀ ਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੱਸ ਦਈਏ ਦੋਸਤੋ ਕਿ ਪ੍ਰਸ਼ਾਸਨ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਕਿ 40 ਕਿਲੋਮੀਟਰ ਤੋਂ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ ਤੇ ਬਰਸਾਤ ਆਉਣ ਦੀ ਸੰਭਾਵਨਾ ਦੱਸੀ ਗਈ ਸੀ। ਜੋ ਪ੍ਰਸ਼ਾਸਨ ਦੀ ਭਵਿੱਖਬਾਣੀ ਸੀ, ਉਹਦੇ ਉੱਪਰ ਇਹ ਗੱਲ ਖਰੀ ਉਤਰੀ ਤੇ ਇਸ ਵਕਤ ਬਰਸਾਤ ਦਾ ਲੋਕ ਆਨੰਦ ਵੀ ਮਾਣ ਰਹੇ ਆ। ਅਸੀਂ ਵੀ ਆਨੰਦ ਮਾਣ ਰਹੇ ਹਾਂ ਤੇ ਤੁਸੀਂ ਵੀ ਆਨੰਦ ਮਾਣੋ ਤੇ ਸੁਹਾਣੇ ਮੌਸਮ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦਾ ਮੌਸਮ ਬਦਲਿਆ ਬਦਲਿਆ ਹੈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਕਿਉਂਕਿ ਪਿਛਲੇ 1 ਘੰਟੇ ਤੋਂ ਇੱਥੇ ਬਰਸਾਤ ਹੋ ਰਹੀ ਹੈ, ਲਗਾਤਾਰ ਚਮਾਚਮ ਬਰਸਾਤ ਹੈ, ਬਹੁਤ ਤੇਜ਼। ਮੇਰੇ ਮਗਰ ਵੇਖ ਰਹੇ ਹੋ ਕਿ ਬਾਛੜਾਂ ਪੈ ਰਹੀਆਂ ਨੇ, ਲੋਕ ਖੁਸ਼ ਨੇ। ਫਸਲਾਂ ਵਾਸਤੇ ਵੀ ਇਹ ਬਰਸਾਤ ਬਹੁਤ ਵਧੀਆ ਹੈਗੀ ਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੱਸ ਦਈਏ ਦੋਸਤੋ ਕਿ ਪ੍ਰਸ਼ਾਸਨ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਕਿ 40 ਕਿਲੋਮੀਟਰ ਤੋਂ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ ਤੇ ਬਰਸਾਤ ਆਉਣ ਦੀ ਸੰਭਾਵਨਾ ਦੱਸੀ ਗਈ ਸੀ। ਜੋ ਪ੍ਰਸ਼ਾਸਨ ਦੀ ਭਵਿੱਖਬਾਣੀ ਸੀ, ਉਹਦੇ ਉੱਪਰ ਇਹ ਗੱਲ ਖਰੀ ਉਤਰੀ ਤੇ ਇਸ ਵਕਤ ਬਰਸਾਤ ਦਾ ਲੋਕ ਆਨੰਦ ਵੀ ਮਾਣ ਰਹੇ ਆ। ਅਸੀਂ ਵੀ ਆਨੰਦ ਮਾਣ ਰਹੇ ਹਾਂ ਤੇ ਤੁਸੀਂ ਵੀ ਆਨੰਦ ਮਾਣੋ ਤੇ ਸੁਹਾਣੇ ਮੌਸਮ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦਾ ਮੌਸਮ ਬਦਲਿਆ ਬਦਲਿਆ ਹੈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਕਿਉਂਕਿ ਪਿਛਲੇ 1 ਘੰਟੇ ਤੋਂ ਇੱਥੇ ਬਰਸਾਤ ਹੋ ਰਹੀ ਹੈ, ਲਗਾਤਾਰ ਚਮਾਚਮ ਬਰਸਾਤ ਹੈ, ਬਹੁਤ ਤੇਜ਼। ਮੇਰੇ ਮਗਰ ਵੇਖ ਰਹੇ ਹੋ ਕਿ ਬਾਛੜਾਂ ਪੈ ਰਹੀਆਂ ਨੇ, ਲੋਕ ਖੁਸ਼ ਨੇ। ਫਸਲਾਂ ਵਾਸਤੇ ਵੀ ਇਹ ਬਰਸਾਤ ਬਹੁਤ ਵਧੀਆ ਹੈਗੀ ਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੱਸ ਦਈਏ ਦੋਸਤੋ ਕਿ ਪ੍ਰਸ਼ਾਸਨ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਕਿ 40 ਕਿਲੋਮੀਟਰ ਤੋਂ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ ਤੇ ਬਰਸਾਤ ਆਉਣ ਦੀ ਸੰਭਾਵਨਾ ਦੱਸੀ ਗਈ ਸੀ। ਜੋ ਪ੍ਰਸ਼ਾਸਨ ਦੀ ਭਵਿੱਖਬਾਣੀ ਸੀ, ਉਹਦੇ ਉੱਪਰ ਇਹ ਗੱਲ ਖਰੀ ਉਤਰੀ ਤੇ ਇਸ ਵਕਤ ਬਰਸਾਤ ਦਾ ਲੋਕ ਆਨੰਦ ਵੀ ਮਾਣ ਰਹੇ ਆ। ਅਸੀਂ ਵੀ ਆਨੰਦ ਮਾਣ ਰਹੇ ਹਾਂ ਤੇ ਤੁਸੀਂ ਵੀ ਆਨੰਦ ਮਾਣੋ ਤੇ ਸੁਹਾਣੇ ਮੌਸਮ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦਾ ਮੌਸਮ ਬਦਲਿਆ ਬਦਲਿਆ ਹੈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਕਿਉਂਕਿ ਪਿਛਲੇ 1 ਘੰਟੇ ਤੋਂ ਇੱਥੇ ਬਰਸਾਤ ਹੋ ਰਹੀ ਹੈ, ਲਗਾਤਾਰ ਚਮਾਚਮ ਬਰਸਾਤ ਹੈ, ਬਹੁਤ ਤੇਜ਼। ਮੇਰੇ ਮਗਰ ਵੇਖ ਰਹੇ ਹੋ ਕਿ ਬਾਛੜਾਂ ਪੈ ਰਹੀਆਂ ਨੇ, ਲੋਕ ਖੁਸ਼ ਨੇ।
ਫਸਲਾਂ ਵਾਸਤੇ ਵੀ ਇਹ ਬਰਸਾਤ ਬਹੁਤ ਵਧੀਆ ਹੈਗੀ ਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੱਸ ਦਈਏ ਦੋਸਤੋ ਕਿ ਪ੍ਰਸ਼ਾਸਨ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਕਿ 40 ਕਿਲੋਮੀਟਰ ਤੋਂ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ ਤੇ ਬਰਸਾਤ ਆਉਣ ਦੀ ਸੰਭਾਵਨਾ ਦੱਸੀ ਗਈ ਸੀ। ਜੋ ਪ੍ਰਸ਼ਾਸਨ ਦੀ ਭਵਿੱਖਬਾਣੀ ਸੀ, ਉਹਦੇ ਉੱਪਰ ਇਹ ਗੱਲ ਖਰੀ ਉਤਰੀ ਤੇ ਇਸ ਵਕਤ ਬਰਸਾਤ ਦਾ ਲੋਕ ਆਨੰਦ ਵੀ ਮਾਣ ਰਹੇ ਆ। ਅਸੀਂ ਵੀ ਆਨੰਦ ਮਾਣ ਰਹੇ ਹਾਂ ਤੇ ਤੁਸੀਂ ਵੀ ਆਨੰਦ ਮਾਣੋ ਤੇ ਸੁਹਾਣੇ ਮੌਸਮ ਦਾ ਆਨੰਦ ਮਾਣੋ। Dainik Savera ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।